ਭਾਬੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿਵੇਂ ਭਾਬੀ?
ਤੂੰ ਕਿਵੇਂ ਫੋਨ ਲਾ ਲਿਆ ਅੱਜ ਮੈਨੂੰ?
ਫੋਨ ਤਾਂ ਭਾਬੀ ਮੈਂ ਲਾ ਲਿਆ, ਮੇਰਾ ਫੋਨ ਲਾਉਣ ਤੇ ਮਜਬੂਰ ਕਰਤਾ ਤੂੰ ਮੈਨੂੰ ਅੱਜ।
ਕਿਉਂ, ਮੈਂ ਤਾਂ ਕੀ ਕਰਤਾ ਗਾ? ਤੇਰਾ ਵੀਰ ਆ ਗਿਆ ਤਾਂ ਕਹੂ, ਲੜੂਗਾ ਮੈਨੂੰ, ਕਹੂਗਾ ਵੀ ਨਹੀਂ ਗੱਲ ਕਰਨੀ ਜੀ ਐਵੇਂ ਮੁੰਡਿਆਂ ਖੁੰਡਿਆਂ ਨਾਲ, ਅੱਜ ਕੱਲ੍ਹ ਦੇ ਮੁੰਡੇ ਖੁੰਡੇ ਹੈ ਨੀ ਗੇ, ਮੋੜਾਂ ਤੇ ਫਿਰ ਖੜ੍ਹ ਖੜ੍ਹ ਕੇ ਗੱਲਾਂ ਕਰਦੇ ਹੈਗੇ, ਚੰਗੀ ਗੱਲ ਨਹੀਂ ਤੁਹਾਡੀ।
ਹੂੰ।
ਕਿਉਂ ਫੋਨ ਲਾਇਆ ਤੁਸੀਂ? ਨਾਲੇ ਵੈਸੇ ਹੀ ਸਾਡੇ ਘਰ ਦੇ ਤੁਹਾਡੇ ਘਰ ਦੇ ਬਹੁਤ ਜ਼ਿਆਦਾ ਲੜਾਈ ਝਗੜੇ 'ਚ ਰਹਿੰਦੇ ਹੈਗੇ ਐਵੇਂ।
ਭਾਬੀ ਮੇਰੀ ਗੱਲ ਭਾਬੀ ਲੜਾਈ ਝਗੜੇ ਤਾਂ ਰਹਿੰਦੇ ਆ, ਪਰ ਜਿਹੜਾ ਤੂੰ ਅੱਜ ਦਾ ਸੀਨ ਮੈਨੂੰ ਦਿਖਾਤਾ ਨਾ, ਉਸ ਸੀਨ
ਹਾਂ ਹਾਂ, ਮੈਂ ਕੀ ਦਿਖਾਤਾ? ਮੈਂ ਤਾਂ ਕੁਝ ਕੀਤਾ ਹੀ ਨਹੀਂ ਹੈਗਾ।
ਉਹ ਤੋਂ ਬਾਅਦ ਲੈ ਤੁਸੀਂ ਕੁਛ ਨਹੀਂ ਕੀਤਾ? ਤੁਸੀਂ ਕਿਉਂ ਨਹੀਂ ਕੁਛ ਕੀਤਾ? ਐਡਾ ਖਜ਼ਾਨਾ ਚੱਕੀ ਫਿਰਦੇ ਹੋ ਨਾਲ, ਦੱਸ ਕਮਾਲ ਕਰਦੇ ਹੋ, ਤੁਸੀਂ ਤਾਂ ਮੈਨੂੰ ਪਾਗਲ ਕਰ ਛੱਡਿਆ।
ਮੈਂ ਕੀ ਖਜ਼ਾਨਾ ਚੱਕਿਆ ਹੈਗਾ?
ਹੂੰ।
ਕੁਝ ਵੀ ਨਹੀਂ ਮੇਰੇ ਕੋਲ ਤਾਂ।
ਕੁਛ ਕਿਉਂ ਨਹੀਂ ਭਾਬੀ, ਤੇਰੇ ਕੋਲੇ ਇੱਕ ਹੀ ਖਜ਼ਾਨਾ ਜਿਹੜੇ ਪਿੱਛੇ ਤੈਨੂੰ ਤੇਰੇ ਤੇ ਮਰਦੇ ਆ। ਹੂੰ।
ਕੀ ਬੋਲੀ ਜਾਂਦੇ ਹੋ ਤੁਸੀਂ? ਸੋਚ ਸਮਝ ਕੇ ਬੋਲੋ ਤੁਸੀਂ, ਐਂ ਕੀ ਕਹੀ ਜਾਂਦੇ ਹੋ?
ਸੋਚ ਸਮਝ ਕੇ ਕੀ ਬੋਲਾਂ ਭਾਬੀ, ਤੂੰ ਮੋਟਰ ਤੇ ਨਹਾਉਂਦੀ ਨਹਾਉਂਦੀ ਨੇ ਅੱਜ ਤੂੰ ਦਰਸ਼ਨ ਕਰਾਤੇ ਮੈਨੂੰ, ਦੇਖਿਆ ਮੈਨੂੰ ਨਹਾਉਂਦੀ ਨਹਾਉਂਦੀ ਦਾ। ਮੇਰਾ ਤਾਂ ਹੁਣ ਜੀਅ ਕਰੀ ਜਾਂਦਾ ਵੀ ਉਹ ਕਿਹੜਾ ਟਾਈਮ ਹੈ ਭਾਬੀ ਕੋਲੇ ਆਵਾਂ ਮੈਂ।
ਮੈਂ ਕੀ ਤੈਨੂੰ ਦਿਖਾਤਾ ਲੈ?
ਲੈ ਕਮਾਲ ਹੈ, ਤੂੰ ਆਸੇ ਪਾਸੇ ਤੈਨੂੰ ਦੇਖਿਆ ਨੀ ਗਾ ਵੀ ਅਹ ਵੀ ਮੈਂ ਨਹਾਉਣੀ ਹੈ ਮੋਟਰ ਤੇ, ਤੇ ਮੈਂ ਕੁਛ ਕੋਈ ਪਰਦਾ ਕਰ ਲਾਂ, ਕੋਈ ਘਰੇ ਜਾ ਕੇ ਨਹਾ ਲਾਂ, ਤੇ ਮੋਟਰ ਤੇ ਤੂੰ ਨਹਾਉਂਦੀ ਨਹਾਉਂਦੀ ਸਾਰਾ ਕੁਛ ਦਿਖੀ ਜਾਂਦਾ ਸੀ ਤੇਰਾ।
ਤੇ ਮੋਟਰ ਤੇ ਅਸੀਂ ਕੋਈ ਕੰਮ ਕਰਨ ਆਏ ਸੀ, ਇੱਥੇ ਫਲੀਆਂ ਫੁਲੀਆਂ ਤੋੜਨ ਆਏ ਸੀ, ਸਬਜ਼ੀ ਤੋੜਨ ਆਏ ਸੀ। ਉੱਥੇ ਮੈਨੂੰ ਮੋਟਰ ਪਾਣੀ ਵਧੀਆ ਲੱਗਿਆ, ਮੈਂ ਐਵੇਂ ਲੱਗਿਆ ਜਿਵੇਂ ਚਮਕਦਾ ਕੋਈ ਹੀਰਾ ਹੋਵੇ।
ਹੂੰ।
ਮੇਰਾ ਜੀਅ ਕਰ ਗਿਆ, ਮੈਂ ਇੰਨੀ ਗਰਮੀ ਸੀਗੀ, ਮੈਂ ਕਿਹਾ ਘਰੇ ਤਾਂ ਫੇਰ ਹੀ ਜਾਵਾਂਗੀ, ਪਹਿਲਾਂ ਇੱਥੇ ਨਹਾ ਲਈਏ। ਤੁਸੀਂ ਕਿਉਂ ਦੇਖਿਆ ਮੈਨੂੰ? ਤੂੰ ਕਿੱਥੇ ਸੀਗਾ ਉੱਥੇ ਮੈਨੂੰ ਜੇ ਦੇਖਣ ਦਾ ਸੀਗਾ?
ਭਾਬੀ ਭਾਬੀ ਮੇਰੀ ਗੱਲ ਤਾਂ ਸੁਣ ਲੈ ਮੇਰੀ, ਜਦੋਂ ਉਹ ਗੱਲ ਹੈ ਨਾ, ਉਹ ਗੱਲ ਹੈ ਨਾ ਵੀ ਦੇਖਣ ਵਾਲੀ ਚੀਜ਼ ਨੂੰ ਤਾਂ ਦੇਖਾਂਗੇ, ਹੋਰ ਉਹਦੇ ਅੱਖਾਂ ਥੋੜ੍ਹੀ ਮੀਚਾਂਗੇ।
ਹੂੰ ਹੂੰ।
ਤੂੰ ਨਹਾਈ ਜਾਂਦੀ ਸੀ ਤੇ ਮੈਂ ਉਧਰ ਨਰਮੇ 'ਚ ਸੀਗਾ, ਇੱਧਰ ਕੱਖ ਕੱਢੀ ਜਾਂਦਾ ਸੀ, ਠੀਕ ਹੈ, ਤੇ ਮੈਂ ਇੱਧਰ ਨਜ਼ਰ
ਅੱਛਾ, ਦੂਰ ਜੇ ਤੁਸੀਂ ਤੂੰ ਸੀਗਾ।
ਤੇ ਮੈਂ ਹੀ ਸੀਗਾ, ਤੇ ਮੈਂ ਨਜ਼ਰ ਮਾਰੀ ਤੇ ਮੈਨੂੰ ਤੂੰ ਦਿਖ ਗਈ, ਫਿਰ ਮੈਂ ਕਿਹਾ ਚੱਲ ਦੂਰ ਬੈਠੇ ਬੈਠੇ ਨਜ਼ਾਰੇ ਤਾਂ ਲੈ ਹੀ ਲਈਏ।
ਇਹੋ ਜਿਹੇ ਕੰਮ ਕਰਦੇ ਹੋ ਤੁਸੀਂ?
ਤੇ ਫਿਰ ਕੰਮ ਭਾਬੀ ਹੋਰ ਕੀ ਕਰੀਏ ਫਿਰ, ਜੇ ਤੂੰ ਦਿਖਾਏਂਗੀ ਤਾਂ ਮੇਰੀ ਗੱਲ ਸੁਣੋ, ਹੁਣ ਆਪਾਂ ਜਿਹੜੀ ਚੀਜ਼ ਦਿਖਾਵਾਂ, ਜਿਹੜੀ ਚੀਜ਼
ਮੈਂ ਮੈਂ ਦਿਖਾ ਮੈਂ ਕੋਈ ਦਿਖਾਇਆ ਦਿਖਾਇਆ ਨਹੀਂ ਹੈ, ਨਹੀਂ ਮੈਂ ਦੇਖ ਦਿਖਾਉਣਾ ਚਾਹੁੰਦੀ ਹਾਂ ਤੁਹਾਨੂੰ। ਤੁਸੀਂ ਐਵੇਂ ਕਿਵੇਂ ਕਰ ਸਕਦੇ ਹੋਗੇ?
ਹੂੰ।
ਇਹ ਤਾਂ ਬਹੁਤ ਖਿਲਾਫ ਹੈ ਤੁਹਾਡੇ, ਇਹ ਗਲਤ ਗੱਲ ਹੈ ਜੀ।
ਭਾਬੀ ਮੈਂ ਤੁਹਾਡੀ ਸਾਰੀ ਗੱਲ ਦੇ ਨਾਲ ਸਹਿਮਤ ਹਾਂ, ਹਨਾ, ਠੀਕ ਹੈ, ਮੈਂ ਤੁਹਾਡੀ ਸਾਰੀ ਗੱਲ ਦੇ ਨਾਲ ਸਹਿਮਤ ਹਾਂ, ਇਹੋ ਜਿਹੀ ਕੋਈ ਗੱਲ ਨਹੀਂ, ਪਰ ਚੱਕਰ ਪਤਾ ਕੀ ਹੈ ਕਿ ਜਦੋਂ ਮਾਹੌਲ ਇਹੋ ਜਿਹਾ ਦੇਖ ਹੀ ਗਿਆ ਉੱਥੇ, ਤੇ ਫਿਰ ਮੈਂ ਤਾਂ ਜਿਹੜੀ ਸੱਚ- ਸੱਚ- ਹਕੀਕਤ ਗੱਲ ਤੁਹਾਨੂੰ ਦੱਸੂਗਾ ਨਾ ਵੀ ਭਾਬੀ ਮੇਰਾ ਤਾਂ ਜੀਅ ਕਰਨ ਲੱਗ ਗਿਆ ਤੈਨੂੰ ਦੇਖ ਕੇ। ਹੁਣ ਤੂੰ ਮੇਰੇ ਨਾਲ
ਇੰਨਾ ਕਰਦਾ ਤੁਹਾਡਾ ਜੀ।
ਤੇ ਜੀਅ ਤਾਂ ਕਰੂਗਾ ਹੀ, ਲੈ ਦੱਸ ਲੈ ਐਡਾ ਮੈਨੂੰ ਤਾਂ ਇਹ ਨਹੀਂ ਸਮਝ ਆਉਂਦਾ ਵੀ ਬਾਈ ਨੂੰ ਤਾਂ ਐਡੀ ਸੋਹਣੀ ਮਿਲ ਕਿਵੇਂ ਗਈ। ਹੂੰ। ਉਹ ਇਹੋ ਜਿਹੇ ਉਹਨੇ ਕਿਹੜੇ ਮੋਤੀ ਪੁੰਨ ਕਰਤੇ ਜਿਹੜੇ ਅਸੀਂ ਨਹੀਂ ਕੀਤੇ? ਅਸੀਂ ਐਡੇ ਸੋਹਣੇ ਵੀ ਹਾਂ, ਸੁਨੱਖੇ ਵੀ ਹਾਂ, ਪਰਸਨੈਲਿਟੀ ਵੀ ਹੈ, ਅਸੀਂ ਪੜ੍ਹੇ ਲਿਖੇ ਵੀ ਹਾਂ।
ਹਾਂ, ਸੋਹਣਾ ਤਾਂ ਬਹੁਤ ਹੈ ਮੁੰਡਿਆ।
ਹੈਂ?
ਸੋਹਣਾ ਤਾਂ ਬਹੁਤ ਹੈ ਤੂੰ ਮੁੰਡਿਆ।
ਸੋਹਣੇ ਤਾਂ ਹੈਗੇ ਹੀ ਆ ਫਿਰ, ਸੋਹਣੇ ਹੈਗੇ ਤੇ ਫਿਰ ਸਾਡੇ ਸੋਹਣਿਆਂ ਨੂੰ ਇਹੋ ਜਿਹੀ ਕਿਉਂ ਨਹੀਂ ਮਿਲਦੀ? ਉਹ ਗੱਲ ਹੈ ਕਿ ਬਾਂਦਰ ਦੇ ਹੱਥ 'ਚ ਮ- ਸਿੱਖਾਂ ਨੇ ਡੱਬੀ ਫੜਾ।
ਇਹਦੇ ਲਈ ਨਾ ਇਹਦੇ ਲਈ ਮੋਤੀ ਪੁੰਨ ਕਰਨ ਵਾਲੀ ਗੱਲ ਹੈ, ਮੋਤੀ ਪੁੰਨ ਕਰਨੇ ਪੈਂਦੇ ਹੈਗੇ।
ਹੂੰ।
ਉਹ ਤੁਸੀਂ ਗਾਣਾ ਨਹੀਂ ਸੁਣਿਆ, ਚਿੱਟੇ ਚੌਲ ਜਿਨ੍ਹਾਂ ਨੇ ਪੁੰਨ ਕੀਤੇ, ਰੱਬ ਨੇ ਬਣਾਈਆਂ ਜੋੜੀਆਂ।
ਨਹੀਂ ਨਹੀਂ, ਉਹ ਮੈਨੂੰ ਲੱਗਦਾ ਮੈਂ ਕਿਹੜੇ ਉਹ ਚਿੱਟੇ ਚੌਲ ਕੀ ਮੈਨੂੰ ਲੱਗਦਾ ਰੱਬ ਨੂੰ ਦੇ ਕੇ ਆਇਆ ਤਾਂ ਹੀ ਉਹ ਹੋ ਗਿਆ।
ਅੱਛਾ ਜੀ।
ਮੈਨੂੰ ਐਂ ਲੱਗਦਾ ਹੈ ਬਾਈ ਨੇ ਪੁੰਨ ਪੰਨ ਕੁਛ ਨਹੀਂ ਕੀਤਾ, ਉਹ ਰੱਬ ਉਸ ਤੇ ਮਿਹਰਬਾਨ ਹੋ ਗਿਆ। ਤੇ ਰੱਬ ਮਿਹਰਬਾਨ ਸਾਡੇ ਤੇ ਹੋਇਆ ਨਹੀਂ ਕੁਛ, ਰੱਬ ਅਸੀਂ ਰੱਬ ਨੂੰ ਮੰਨਣ ਵਾਲੇ ਹੈ ਨਹੀਂ। ਹੁਣ ਮੈਂ ਤਾਂ ਭਾਬੀ ਤੇਰੀ ਮੰਨ ਲਊ ਗੱਲ।
ਕੀ ਪਤਾ ਰੱਬ ਮਿਹਰਬਾਨ ਹੋ ਜੇ ਤੁਹਾਡੇ ਤੇ, ਮੈਂ ਬਣ ਜਾ।
ਹੈਂ, ਰੱਬ ਤੁਸੀਂ ਬਣ ਜਾਓ, ਅਸੀਂ ਤਾਂ ਤੁਹਾਨੂੰ ਰੱਬ ਮੰਨ ਲੈਂਦੇ ਹਾਂ। ਹੂੰ।
ਰੱਬ ਮਿਹਰਬਾਨ ਹੀ ਹੈਗਾ। ਮੈਨੂੰ ਤਾਂ ਆਪ ਤਾਂ ਤੇਰੇ ਬਾਈ ਤੋਂ ਕੁਛ ਮਿਲਦਾ ਨਹੀਂ ਅੱਜ ਕੱਲ੍ਹ, ਕੁਛ ਨਹੀਂ, ਬਸ ਆਏ ਸੌਂ ਗਏ।
ਭਾਬੀ ਫਿਰ ਫਿਰ ਤਾਂ ਹੀ ਤਾਂ ਮੈਨੂੰ ਪਤਾ ਲੱਗ ਗਿਆ ਨਾ ਵੀ ਸਰੀਰ ਤੋਂ ਉਵੇਂ ਕਰੜਾ ਕਰੜਾ ਪਿਆ ਵੀ ਹਜੇ ਤਾਈਂ ਤਾਂ ਹੋਇਆ ਨਹੀਂ ਨਾ ਸਹੀ ਤਰੀਕੇ ਨਾਲ, ਨਹੀਂ ਤਾਂ ਪਤਾ ਲੱਗਦਾ ਹੈ। ਹੁਣ ਇੰਨੀ ਤਾਂ ਐਕਸਪੀਰੀਅੰਸ ਅਸੀਂ ਕੀ ਹੋ ਗਿਆ ਜੇ ਅਸੀਂ ਕੀਤਾ ਨਹੀਂ ਤਾਂ ਸਾਨੂੰ ਇੰਨਾ ਤਾਂ ਪਤਾ ਹੀ ਹੈ ਐਕਸਪੀਰੀਅੰਸ ਵੀ ਕੀ ਕੀ ਹੈਗਾ ਕੀ ਨਹੀਂ।
ਕੀ ਨਹੀਂ ਕੀਤਾ, ਕੀ ਕਰਨਾ ਚਾਹੁੰਦਾ ਤੂੰ?
ਉਹੀ ਕੁਛ ਕਰਨਾ ਚਾਹੁੰਦਾ ਨਾ ਜਿਹੜਾ ਕੁਛ ਬੰਦਾ ਬੁੜੀ ਕਰਦੇ ਹੁੰਦੇ ਆ।
ਵੀ ਹਾਏ ਮੇਰਾ ਸਰੀਰ ਤਾਂ ਹਜੇ ਵੀ ਗਿੱਲਾ ਪਿਆ ਹੈਗਾ, ਕਦੋਂ ਆਏਗਾ ਸੁਹਾਣਾ?
ਭਾਬੀ ਮੰਨ। ਅੱਛਾ ਕਿ ਮੰਨ ਗਈ ਭਾਬੀ?
ਹੂੰ।
ਹੂੰ।
ਮੈਂ ਤਾਂ ਮੈਂ ਤਾਂ ਤਪੀ ਜਾਂਦੀ ਹੈਗੀ।
ਅੱਛਾ।
ਕਦੋਂ ਕਦੋਂ ਮੈਨੂੰ ਠਾਰੇਗਾ?
ਜਦੋਂ ਤੁਸੀਂ ਠਾਰਨ ਵਾਸਤੇ ਮੈਨੂੰ ਬੁਲਾ ਲਓਗੇ, ਮੈਂ ਤਾਂ ਉਦੋਂ ਹੀ ਠਾਰ ਦੂੰਗਾ। ਹੂੰ।
ਤੇਰਾ ਬਾਈ ਹੈ ਨੀ ਗਾ ਅੱਜ, ਗਰਾਂ ਗਿਆ ਹੋਇਆ ਹੈਗਾ, ਤੁਸੀਂ ਆ ਜਾਓ।
ਅੰਨ ਫਿਰ ਅੰਨਾ ਕੀ ਭਾਲੇ ਦੋ ਅੱਖਾਂ, ਦੱਸ ਫਿਰ ਕਿੱਥੇ ਆਵਾਂ ਫਿਰ ਦੱਸ ਘਰੇ?
ਹਾਂ ਬਸ ਇਹ ਸੌਂ ਜਾਣ, ਮੈਂ ਥੋੜ੍ਹਾ ਜਿਹਾ ਇਹਨਾਂ ਨੂੰ ਦੇਖ ਲਾਂ ਤੇ ਸੌਂ ਜਾਣ ਉਦੋਂ ਤੁਸੀਂ ਆ ਜਾਓ।
ਮੇਰੀ ਗੱਲ ਸੁਣ, ਰੋਟੀ ਰਾਟੀ ਖਾਇਆ ਆਵਾਂ ਕਿ ਤੁਸੀਂ ਖਵਾਓਗੇ ਮੈਨੂੰ?
ਮੈਂ ਖਵਾਉਂਗੀ, ਲੈ ਕਿਉਂ ਖਾਏ, ਮੈਂ ਤਾਂ ਖੁਦ ਨਹੀਂ ਖਾਂਦੀ, ਮੈਂ ਤਾਂ ਤੇਰੇ ਮੂੰਹ 'ਚ ਬੁਰਕੀਆਂ ਪਾ ਕੇ ਖਾਣੀਆਂ। ਮੈਂ ਹੂੰ ਹੂੰ ਕੀ ਪਤਾ ਮੈਂ ਜਾਣ ਕੇ ਨਹਾਉਂਦੀ ਹੋਵਾਂ, ਮੈਨੂੰ ਪਤਾ ਤਾਂ ਲੱਗ ਗਿਆ ਸੀ ਦੂਰੋਂ ਤੁਸੀਂ ਹੋ।
ਅੱਛਾ ਕਿ ਅੱਛਾ, ਜਾਣ ਕੇ ਨਹਾਉਂਦੀ ਸੀ ਭਾਬੀ ਤੋਂ?
ਹਾਂ ਹਾਂ।
ਲੈ ਲੈ, ਇਹੋ ਜਿਹੀ ਭਾਬੀ ਤਾਂ ਰੱਬ ਸਾਰਿਆਂ ਨੂੰ ਦੇਵੇ। ਹੈਂ।
ਸਾਰਿਆਂ ਨੂੰ ਮਤਲਬ।
ਉਹ ਨਹੀਂ ਨਹੀਂ, ਤੂੰ ਗੱਲ ਨਹੀਂ ਸਮਝੀ ਮੇਰੀ। ਮੈਂ ਇਹ ਕਹਿੰਦਾ ਵੀ ਇਹੋ ਜਿਹੀ ਭਾਬੀ, ਮੈਂ ਕਿਹਾ ਇਹੋ ਜਿਹੀ ਭਾਬੀ ਸਾਰਿਆਂ ਨੂੰ ਦੇਵੇ, ਮੈਂ ਕਿਹਾ ਵੀ ਜਿਹੜੀ ਮਤਲਬ ਆਪ ਆਪਦੇ।
ਅੱਛਾ ਅੱਛਾ ਜੀ।
ਹਾਂ, ਬਾਕੀ ਐ ਮੂਡ ਬਣਾਓ, ਇੱਕ ਕਹਾਵਤ ਨਹੀਂ ਕਿ ਮੂਡ ਬਣਾने ਵਾਲੇ ਚਾਹੀਏ, ਖਾਣਾ ਖੁਣਾ ਤਾਂ ਹਮ ਖੁਦ ਹੀ ਬਣਾ लेंगे। ਕੋਈ ਖਾਣਾ ਤਾਂ ਮੈਂ ਹੀ ਬਣਾ ਲਿਆ ਕਰੂੰ, ਤੂੰ ਮੂਡ ਹੀ ਬਣਾ ਲਿਆ ਕਰ। ਠੀਕ ਹੈ।
ਹਾਂਜੀ।
ਕਦੋਂ ਕੰਮ ਹੈ ਭਾਬੀ ਫਿਰ ਦੱਸ?
ਬਸ ਮੈਂ ਸੌਂ ਜਾਣ, ਉਹਦੇ ਬਾਅਦ ਆ ਗਈ। ਐਂ ਕਰੀ ਪਿਛਲੇ ਪਿਛਲੇ ਪੌੜੀਆਂ ਚੜ੍ਹ ਕੇ ਆਈ ਪਿਛਲੇ ਪਾਸਿਓਂ ਦੀ।
ਤੂੰ ਸੌਂ ਜੇ ਨਾ ਮੈਨੂੰ ਇੱਕ। ਹਾਂ ਠੀਕ ਹੈ।
ਆਪਣੇ ਹਾਂਜੀ ਪੌੜੀਆਂ ਲੱਗੀਆਂ ਹੋਈਆਂ, ਪਿੱਛੇ ਪਸ਼ੂ ਬੰਨੇ ਹੋਏ ਆ, ਉੱਥੇ ਪੌੜੀਆਂ ਹੀ ਉੱਥੋਂ ਦੀ ਚੜ੍ਹ ਕੇ ਵੀ ਆਪਣੇ ਜਿਹੜਾ ਵਿਹੜਾ ਹੈਗਾ, ਵਿਹੜੇ ਦੇ ਉੱਤੋਂ ਦੀ ਇੱਕ ਪੌੜੀਆਂ ਉੱਤੋਂ ਦੀ ਫਿਰ ਇੱਧਰ, ਤੁਹਾਨੂੰ ਬਾਕੀ ਪਤਾ ਹੀ ਹੈਗਾ।
ਹੂੰ। ਮੈਂ ਬਸ ਆਪ ਭਾਬੀ ਤੋਂ ਟੈਨਸ਼ਨ ਨਾ, ਤੂੰ ਮੈਨੂੰ ਮਿਸ ਕਾਲ ਮਾਰ ਦੀ, ਮੈਂ ਤੇਰੇ ਬੈੱਡ ਦੇ ਕੋਲੇ ਆ ਜਾਊਂਗਾ, ਠੀਕ ਹੈ।
ਕਿੰਨੇ ਵਾਰ ਤਾਂ ਤੁਸੀਂ ਪਿੱਛੇ ਪਾਉਣ ਆਏ ਹੋਗੇ ਤੂੜੀਆਂ, ਤੰਦ ਪਾਉਣ ਆਏ ਹੋਗੇ ਪਸ਼ੂਆਂ ਦੇ ਇੱਧਰ ਪਿੱਛੇ, ਤੁਹਾਨੂੰ ਪਤਾ ਹੀ ਹੈ ਬਾਕੀ ਸਾਰਾ। ਚਾਹ ਫੜ ਕੇ ਜਾਂਦਾ ਰਿਹਾ ਤੂੰ ਤਾਂ ਮੈਥੋਂ, ਯਾਦ ਹੈ ਕਿ?
ਹਾਂ ਕੋਈ ਨੀ ਭਾਬੀ। ਹੂੰ। ਮੈਨੂੰ ਯਾਦ ਹੈ ਭਾਬੀ, ਬਸ ਹੁਣ ਮੈਂ ਤੇਰੇ ਕੋਲੇ ਆ ਕੇ ਦਰਸ਼ਨ ਕਰਨੇ ਨੇ ਆਹਮਣੇ ਸਾਹਮਣੇ।
ਉਦੋਂ ਵੀ ਮੈਂ ਜਦੋਂ ਚਾਹ ਬਣਾਉਂਦੀ, ਜਦੋਂ ਮੈਂ ਭਿੱਜ ਗਈ ਸੀ ਜਮਾਂ ਪਸੀਨੇ ਨਾਲ, ਤੇ ਤੁਸੀਂ ਕਿਵੇਂ ਮੇਰੇ ਅੱਖਾਂ ਕੋਲ ਹੀ ਖੜੇ ਸੀਗੇ।
ਹੂੰ। ਮੈਂ ਤਾਂ ਭਾਬੀ ਦੇਖਦੇ ਰਹਿੰਦਾ, ਪਰ ਰੱਬ ਮੇਰੇ ਤੇ ਅੱਜ ਮਿਹਰਬਾਨ ਹੋਇਆ, ਬਸ ਤੂੰ ਮਿਲ ਲਾ ਫਿਰ ਮੱਥਾ ਟੇਕ ਕੇ ਆਊਂਗਾ। ਮੈਂ ਤਾਂ ਸੁੱਖ ਸੁੱਖੀ ਸੀ ਬਾਬੇ ਦੀ, ਪੀਰਖਾਨੇ ਵਾਲੇ ਦੀ।
ਅੱਛਾ ਮੈਂ ਮੈਨੂੰ ਵੀ ਨਾਲ ਲੈ ਕੇ ਜਾਈਂ।
ਬਸ ਇਕੱਠੇ ਚੱਲਾਂਗੇ ਭਾਬੀ ਆਪਾਂ। ਠੀਕ ਹੈ।
ਚੰਗਾ ਠੀਕ ਹੈ ਜੀ, ਠੀਕ ਹੈ।
ਠੀਕ ਠੀਕ ਹੈ ਭਾਬੀ।
ਚੰਗਾ ਫਿਰ ਮਿਲਦੇ ਹੈਗੇ ਆਪਾਂ ਹੈਂ।
ਹਾਂ ਓਕੇ ਭਾਬੀ, ਓਕੇ।
ਹਾਂਜੀ ਠੀਕ ਹੈ।